ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਕਾਫੀ ਵੀਡੀਓ ਬਣਾਈਆਂ ਜਦੋਂ ਤੋਂ ਬਣਾਉਣੀਆਂ ਸ਼ੁਰੂ ਕੀਤੀਆਂ ਇਸ ਵੀਰ ਕੋਲ। ਹਰ ਰੋਜ਼ ਹੀ ਪਸ਼ੂ ਵਿਕਰੀ ਵਾਲੇ ਹੁੰਦੇ ਆ। ਹੁਣ ਜ਼ਿਆਦਾਤਰ HF ਪੱਖ ਦੀਆਂ ਵਹਿੜਾਂ ਵੀਰ ਲਿਆਉਂਦਾ। ਦੋ ਨਗ ਅੱਜ ਦਿਖਾਊਂਗਾ, ਜਿਨ੍ਹਾਂ 'ਚ ਸੂਈ ਸਵਾਈ ਗਾਂ ਸੋਹਣੇ ਦੁੱਧ ਤੇ ਚੱਲਦੀ ਹੈ। ਬੜਾ ਸੋਹਣਾ ਬੱਚਾ, ਪਰ ਪਹਿਲਾਂ ਹੀ ਦੱਸ ਦਿਆਂ ਵੀ ਮੇਲ ਕਾਫ ਹੈ। ਤੇ ਇਹਦੇ ਨਾਲ ਇੱਕ ਵਹਿੜ ਇਹ ਵੀ ਬਹੁਤ ਸੋਹਣੀ ਹੈ, ਜਿਹਨੇ ਘਰੇ ਦੁੱਧ ਚੋਣਾ ਹੈ, ਖਾਸ ਕਰਕੇ ਗਰਮੀ ਦੀ ਰੁੱਤ 'ਚ, ਤੇ ਇਦਾਂ ਦੀਆਂ ਗਾਵਾਂ ਬੜੀਆਂ ਕਾਮਯਾਬ ਰਹਿੰਦੀਆਂ। ਗਾਂ ਜਾਂ ਮੱਝ ਖਰੀਦਣ ਲੱਗਿਆਂ ਪੁੜਿਆਂ ਦੀ ਚੌੜਾਈ ਜਿਹੜੀ ਉਹ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਜਿੰਨਾ ਕੁ ਪਸ਼ੂ ਖੁੱਲ੍ਹਾ ਹੋਵੇ ਉਸੇ ਹਿਸਾਬ ਤੇ ਉਹ ਬੱਚੇ ਪੈਦਾ ਕਰਦਾ ਤੇ ਉਸੇ ਹਿਸਾਬ ਤੇ ਉਹਦੀ ਦੁੱਧ ਦੀ ਕਪੈਸਿਟੀ ਰਹਿੰਦੀ ਹੈ। ਸੋ ਆਓ ਬਾਈ ਤੋਂ ਇਹਨਾਂ ਬਾਰੇ ਜਾਣਕਾਰੀ ਲਈਏ। ਪਹਿਲਾਂ ਸੂਈ ਸਵਾਈ ਦਿਖਾ ਦਿੰਦੇ ਹਾਂ, ਫਿਰ ਗੱਭਣ ਦਿਖਾ ਦੂੰਗਾ। ਰੇਟ ਵੀਡੀਓ 'ਚ ਹੋਣਗੇ। ਜੱਚਦਾ ਪਸ਼ੂ ਫੁੱਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਦੋ ਨਗ ਦਿਖਾਉਣੇ ਅੱਜ।
ਹਾਂਜੀ ਹਾਂਜੀ ਬਾਈ।
ਇਹ ਗਾਂ ਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਬਾਈ ਇਹਨੂੰ ਪੰਜਵਾਂ ਦਿਨ ਸੂਈ ਨੂੰ ਆ ਤੇ ਬਹੁਤ ਚੰਗੇ ਦੁੱਧ ਤੇ ਚੱਲ ਰਹੀ ਆ। ਹੁਣ ਵੀ ਨਾ ਇਹ ਰੰਭਦੀ ਜ਼ਿਆਦੇ ਆ ਤੇ ਬੱਚਾ ਲਾ ਕੇ ਅੱਧੀ ਪਚੱਧ ਚੋਈ ਵੀ ਆ ਜੀ।
ਦੁੱਧ ਕਿੰਨਾ ਹੋਊਗਾ?
ਦੁੱਧ ਬਾਈ 16 ਕਿਲੋ, ਭਾਵੇਂ ਤਿੰਨ ਡੰਗ ਚਾਰ ਡੰਗ ਕੋਈ ਮਰਜ਼ੀ ਚੋਲੇ, ਵੱਧ ਹੋਊਗਾ, ਘੱਟ ਨਹੀਂ ਹੋਣਾ।
ਬੱਚਾ ਵੱਛਾ ਹੈ?
ਹਾਂਜੀ, ਬੱਚਾ ਵੱਛਾ ਜੀ।
ਕੀ ਰੇਟ ਰਹੂ ਸੰਦੀਪ?
ਰੇਟ ਇਹਦਾ 85,000 ਰੁਪਏ।
ਤੋਰੀਂ ਨੂੰ। ਦੋਸਤੋ, ਰੇਟ 85,000 ਹੈ, ਬੱਚਾ ਮੇਲ ਕਾਫ ਹੈ ਨਾਲ, 16 ਕਿਲੋ ਦੁੱਧ। ਬਾਈ ਕਹਿੰਦਾ ਵੀ ਭਾਵੇਂ ਦੋ ਟਾਈਮ ਚੋਲੋ, ਭਾਵੇਂ ਤਿੰਨ ਟਾਈਮ ਚੋਲੋ, ਤੁਹਾਡੀ ਹਿੰਮਤ ਹੈ, ਇੱਥੇ ਚੋ ਕੇ ਲੈ ਲਿਓ। ਹਵਾਨਾ ਚੰਗਾ ਦਿਖਾਉਂਦੀ ਹੈ, ਪਰ ਬਾਈ ਕਹਿੰਦਾ ਵੀ ਇਹ ਟਾਈਮ ਤੋਂ ਲੇਟ ਨਹੀਂ ਹੁੰਦੀ, ਫਿਰ ਰੰਭਦੀ ਹੈ ਤੇ ਉਹਦੇ ਕਰਕੇ ਕੁਛ ਦੁੱਧ ਇਹਦਾ ਬੱਚੇ ਨੂੰ ਪਿਆਤਾ ਜਾਂ ਕੁਛ ਚੋਲਿਆ ਕਹਿ ਲਓ। ਫਿਰ ਵੀ ਹਵਾਨਾ ਹੁਣ ਵੀ ਗਵਾਹੀ ਭਰਦਾ 16 ਕਿਲੋ ਦੀ, ਕਿਉਂਕਿ ਪੂਰਾ ਵਧੀਆ ਹਵਾਨਾ ਦਿਸਦਾ। ਬਾਕੀ ਜਿਹੜਾ ਦੁੱਧ ਤਿਆਰ ਹੁੰਦਾ ਉਹਦਾ ਕੋਈ ਡਰ ਨਹੀਂ, ਕੋਈ ਮਿਹਣਾ ਨਹੀਂ, ਉਹ ਤੁਸੀਂ ਚੋ ਸਕਦੇ ਹੋ, ਤੁਸੀਂ ਪੈਸੇ ਲਾਉਣੇ ਆ। ਚੰਗੀ ਅਗਾੜੀ ਹੈ, ਹਵਾਨਾ ਇਹਦਾ ਤੁਸੀਂ ਦੇਖ ਲਓ, ਬਾਕੀ ਚੋ ਕੇ ਤੁਸੀਂ ਪਾਸ ਕਰ ਲੈਣੀ ਹੈ, ਕੋਈ ਡਰ ਵਾਲੀ ਗੱਲ ਨਹੀਂ। ਮਾੜਾ ਹੱਕੀਂ ਸੰਦੀਪ ਨੂੰ। ਇਹਦੇ ਵੀ ਢਾਂਚੇ ਦੀ ਚੌੜਾਈ, ਹਵਾਨੇ ਦੀ ਬਣਾਵਟ ਦੇਖੋ। 85,000 ਰੇਟ ਹੈ, ਹੁਣ ਵੀ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਤਾਜੀ ਸੂਈ ਵੀ ਗਾਂ, ਇਹਦੇ ਨਾਲ ਇੱਕ ਵੈੜ ਗੱਭਣ ਹੈ। ਸੰਦੀਪ, ਇਹ ਕਿੰਨਵਾਂ ਸੂਆ?
ਬਾਈ ਪਹਿਲਾ ਸੂਆ, ਦੋ ਦੰਦ ਆ ਜੀ ਇਹ ਵੱਛੀ।
ਦੋ ਦੰਦ ਕਨਫਰਮ ਹੈ, ਦੇਖੇ ਹੋਏ?
ਦਿਖਾ ਦਿੰਨੇ ਬਾਈ।
ਠੀਕ ਹੈ, ਇੱਕ ਮਿੰਟ, ਕਿੰਨੇ ਦਿਨ ਲੈ ਜੂ ਸੂਣ ਚ?
ਇਹਦੇ ਬਾਈ ਦਿਨ ਤਾਂ ਹੈਗੇ 20 ਤਰੀਕ ਨੂੰ ਪੂਰੇ ਜੀ, ਵੀ ਕੋਈ ਓਪਰਾ ਕਰਕੇ ਪਹਿਲਾਂ ਸੂਪੇ ਜਾਂ ਹਨਾ ਜੀ, ਉਹ ਵੱਖਰੀ ਗੱਲ ਹੈ।
ਜਾਣੀ ਦਿਨਾਂ ਦੇ ਹਿਸਾਬ ਤੇ ਹਜੇ 8 ਦਿਨ ਪਏ ਆ।
ਹਾਂਜੀ ਹਾਂਜੀ।
ਪਹਿਲਾਂ ਸੂਪੇ ਉਹ ਗੱਲ ਅਲੱਗ ਹੈ।
ਹਾਂਜੀ, ਉਹ ਰੇਟ ਇਹਦਾ 98,000 ਰੁਪਈਆ ਜੀ।
ਰੇਟ ਇਹਦਾ ਸੰਦੀਪ ਕੀ ਰਹੂਗਾ? ਦੰਦ ਦਿਖਾ ਦੀ ਬਈ ਪਹਿਲਾਂ। ਦੋਸਤੋ, ਰੇਟ 98,000 ਹੈ। 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 12 ਨੂੰ ਵੀਡੀਓ ਬਣ ਰਹੀ ਹੈ, ਮਤਲਬ ਹਜੇ ਦਿਨ ਪਏ ਆ ਇਹਦੇ 8 ਦਿਨ ਪੂਰੇ ਹੋਣ ਚ। ਦੰਦ ਮੈਨੂੰ ਦਿਸ ਗਏ ਤਾਂ ਮੈਂ ਉਦੋਂ ਹੀ ਬੋਲ ਦੇਣਾ, ਕਿਉਂਕਿ ਸੋ ਕਨਫਰਮ ਦੋ ਦੰਦ, ਬਸ ਠੀਕ ਹੈ ਸੰਦੀਪ, ਓਕੇ। ਕਨਫਰਮ ਆ ਦੋਸਤੋ ਦੋ ਦੰਦ। ਦੰਦ ਭਾਵੇਂ ਦੇਖਿਓ ਬਿਨਾਂ, ਕਿਉਂਕਿ ਮੈਂ ਦੇਖ ਲਿਆ ਤਾਂ ਸਾਹਮਣੇ ਦੇਖ ਕੇ ਤੁਹਾਨੂੰ ਇਹ ਗੱਲ ਬੋਲੀ ਹੈ। ਚੰਗਾ ਹਵਾਨਾ ਬਣਾਊਗੀ ਵੈੜ। ਜਿਵੇਂ ਕਈ ਵੀਰ ਕਹਿੰਦੇ ਹੁੰਦੇ ਆ ਵੀ ਬੈਠਣਾ ਔਖਾ ਹੋ ਜਾਂਦਾ ਪਸ਼ੂ ਨੂੰ ਸੂਣ ਦੇ ਨੇੜੇ ਆ ਕੇ, ਰੁੱਖ ਇਦਾਂ ਦਾ ਹੈ। ਪਰ ਸਮਝ ਫੇਰ ਵੀ ਤੁਸੀਂ ਆਪਦੀ ਵਰਤਿਓ, ਕਿਉਂਕਿ ਸਾਹ ਵਾਲੀ ਚੀਜ਼ ਖਰੀਦਣੀ ਹੈ ਤੇ ਉਹਦੀਆਂ ਗਾਰੰਟੀਆਂ ਕੋਈ ਨਹੀਂ ਹੁੰਦੀਆਂ।
ਬਾਈ ਸੈ ਵੀ ਮੰਨ ਲਓ ਜੀ ਠੰਡੀ ਸੀਲ ਵੀ ਇੰਨੀ ਬਾਈ, ਕੋਈ ਨਿਆਣਾ ਪਾਵੇ ਨਾ ਪਾਵੇ ਜੀ, ਆਈਂ ਆ ਕੇ ਥੱਲੇ ਬਹਿ ਜੇ, ਕੋਈ ਲੱਤ ਨਹੀਂ ਹਿਲਾਉਂਦੀ।
ਚੰਗਾ ਢਾਂਚਾ ਹੈ, ਹਾਈਟ ਸੋਹਣੀ ਹੈ। ਉਹ ਠੰਡੀ ਸੀਲ ਆ। ਵੈਸੇ ਗਾਵਾਂ ਚੰਗੇ ਦੁੱਧ ਵਾਲੀਆਂ ਠੰਡੀਆਂ ਹੀ ਰਹਿਣੀਆਂ ਹੁੰਦੀਆਂ, ਇੱਕ ਦੋ ਦਿਨ ਚਾਰ ਦਿਨ ਉਹਦੀ ਜਿਹੜੀ ਅਲਕਤ ਜਾਂ ਔਲ ਕਹਿ ਦੋ ਬਣਾ ਸਕਦੀਆਂ ਹੁੰਦੀਆਂ, ਕੋਈ ਉਹਦਾ ਡਰ ਵਾਲੀ ਗੱਲ ਨਹੀਂ ਹੁੰਦੀ, ਪਰ ਇਹਨਾਂ ਨੇ ਸੀਲ ਹੀ ਰਹਿਣਾ ਹੁੰਦਾ ਕਿਉਂਕਿ ਦੁੱਧ ਦਾ ਜ਼ੋਰ ਇੰਨਾ ਕੁ ਹੁੰਦਾ ਵੀ ਰੰਭਦੀਆਂ ਚੁਆਈ ਨੂੰ। ਸੋ ਇਹ ਦੱਸੋ ਵੈੜ, ਇਹਦਾ ਰੇਟ 98,000 ਬਾਈ ਨੇ ਰੱਖਿਆ। ਬਰੀਡਿੰਗ ਪਰਪਸ ਲਈ ਜਿੰਨੀ ਕੁ ਮੇਰੀ ਸਮਝ ਆ ਉਹਦੇ ਮੁਤਾਬਕ ਵਧੀਆ ਰਹੂਗੀ, ਚੰਗਾ ਸੀਮਨ ਲਵਾਉਂਦੇ ਰਹੋਗੇ ਕਿਉਂਕਿ ਸਟਰਕਚਰ ਦੀ ਚੌੜਾਈ ਚੰਗੀ ਹੈ। ਇਹਦੀ ਬਰੀਡ ਆਪਦੀ ਤੁਸੀਂ ਜੱਜਮੈਂਟ ਕਰ ਲਿਓ। ਬੈਕ ਸਾਈਡ ਤੋਂ ਚੌੜਾਈ ਇਸ ਢਾਂਚੇ ਦੀ ਦੇਖੋ, ਅੱਗੋਂ ਪੁੜਿਆਂ ਦੀ ਚੌੜਾਈ ਦੇਖੋ ਤੁਸੀਂ, ਹੱਡਾਂ ਦੀ ਚੌੜਾਈ ਜਿਹੜੀ ਉਹ ਦੇਖਣ ਵਾਲੀ ਹੈ। ਸੋਹਣੀ ਵੈੜ ਹੈ। 98,000 ਰੇਟ ਨਾਲ 85,000 ਰੇਟ, ਦੋ ਗਾਵਾਂ ਵਿਕਾਊ ਆ ਦੋਸਤੋ, ਤੁਸੀਂ ਜਿਹੜੀ ਮਰਜ਼ੀ ਖਰੀਦ ਲਓ ਜੇ। ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਬੱਚੇ ਦਾ ਨਾੜੂਆ ਨਾਲ ਆ, ਉਹ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ। ਧੰਨਵਾਦ।